ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਟੌਪ ਦੀ ਵੈੜ ਸੇਲ ਲਈ ਲੈ ਕੇ ਆਏ ਜੀ, ਤੇ ਅੱਜ ਦੀ ਜਿਹੜੀ ਵੀਡੀਓ ਬਣਾਉਣ ਲੱਗੇ ਆ ਬਾਈ, ਫਾਰਮ 'ਚ ਬਣਾਉਣ ਲੱਗੇ ਆ, ਤੇ ਜਿਸ ਪਿੰਡ 'ਚੋਂ ਵੀਡੀਓ ਬਣਾਉਣ ਲੱਗੇ ਆ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਬਾਈ। ਆਓ ਕਰ ਲੈਂਦੇ ਆ ਬਾਈ ਨਾਲ ਗੱਲਬਾਤ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ?
ਹਾਂਜੀ ਹਾਂਜੀ, ਠੀਕ ਹੈ ਜੀ।
ਬਾਈ, ਨਾਮ ਤੇ ਐਡਰੈਸ ਬੋਲ ਦਿਓ ਆਪਣਾ।
ਨਾਮ ਵੀਰੇ ਪਵਨਦੀਪ ਸਿੰਘ, ਪਿੰਡ ਭਦੌੜ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ।
ਹੂੰ ਠੀਕ। ਮੋਬਾਈਲ ਨੰਬਰ ਬੋਲ ਦਿਓ।
ਚੁਰਾਨਵੇਂ ਛੇ ਇਕੱਤੀ ਸਤਾਈ ਤਿੰਨ ਸੌ ਗਿਆਰਾਂ।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ, ਕਿਹੜਾ ਸੂਆ ਸੂੰਦੀ ਆ ਵੈੜ?
ਪਹਿਲਾ ਸੂਆ ਸੂੰਦੀ ਆ ਜੀ।
ਪਹਿਲਾ ਸੂਆ। ਕਿੰਨੇ ਕੁ ਦਿਨ ਲਊ ਬਾਈ?
ਦਸ ਤਰੀਕ ਨੂੰ ਦਿਨ ਪੂਰੇ ਵੀਰੇ ਦੇ।
ਦਸ ਤਰੀਕ ਨੂੰ, ਅੱਜ ਹੋ ਗਈ ਸੱਤ।
ਹਾਂਜੀ ਹਾਂਜੀ।
ਠੀਕ ਆ ਬਾਈ, ਚਾਰ ਤੋਂ ਪੰਜ ਕੁ ਦਿਨ ਤਕਰੀਬਨ ਲਊਗੀ। ਤੇ ਕਿੰਨਾ ਕੁ ਰਿਕਾਰਡ ਆ ਵੀਰੇ ਦੁੱਧ ਦਾ?
ਵੀਰੇ ਫਸਟ ਲੈਕਟੇਸ਼ਨ ਸੂੰਦੀ ਆ ਗਈ, ਇਹਦੀ ਮਾਂ ਦਾ ਸੀਗਾ ਅੜਤਾਲੀ ਲੀਟਰ।
ਓਕੇ, ਅੜਤਾਲੀ ਲੀਟਰ।
ਹਾਂ,
ਠੀਕ ਆ ਬਾਈ, ਕਿਹੜੇ ਸੀਮਨ ਦੀ ਆ, ਕਿਹੜੇ ਸੀਮਨ ਤੋਂ ਗੱਭਣ ਆ ਵੀਰੇ?
ਏ ਬੀ ਐਸ ਦੇ ਐਵਰੈਸਟ ਦੀ ਵੀਰੇ ਬੱਚੀ ਆਪ ਇਹ, ਤੇ ਗੱਬਣ ਹੈਮਰ ਤੋਂ ਸੈਕਸਡ ਤੋਂ।
ਓਕੇ ਓਕੇ ਬਾਈ, ਠੀਕ ਆ। ਆਰਡਰ ਕਮਾਲ ਦਾ, ਬਹੁਤ ਸੋਹਣਾ ਆਰਡਰ ਕਰਮ ਵਾਲੀ ਤਿਆਰ ਕਰਦੀ ਹੁੰਦੀ ਆ। ਹਲੇ ਦਿਨ ਲੈਂਦੀ ਆ ਬਾਈ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ। ਲੇਵਾ ਲੂਵਾ ਦੇਖੋ ਕਮਾਲ ਦਾ, ਥਣ ਬਹੁਤ ਚੰਗਾ ਲੱਗਿਆ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਹੱਥੀ ਚੋ ਲਿਓ ਚਾਹੇ ਮਸ਼ੀਨਾਂ ਚੋ ਲਿਓ, ਇੱਕ ਨੰਬਰ ਥਣ ਲੱਗਿਆ। ਬਾਕੀ ਢਾਂਚਾ ਕਮਾਲ ਦਾ, ਫੁੱਲ ਕੱਦ, ਫੁੱਲ ਬਰੀਡ, ਚੰਗੇ ਸੀਮਨ ਦੀ ਖੋਦ ਆ, ਚੰਗੇ ਸੀਮਨ ਤੋਂ ਕਰਮ ਵਾਲੀ ਗੱਭਣ ਆ ਬਾਈ। ਖੋਲ ਦੇ ਬਾਈ, ਤੋਰ ਕੇ ਦਿਖਾ ਦੇ।
ਖੋਲ ਕੇ ਤੋਰ ਦੇ ਗੇੜਾ।
ਫੇਸ ਦੀ ਬਿਊਟੀ ਆ ਜਿਹੜੀ ਕਮਾਲ ਦੀ ਆ, ਬਰੀਡ ਚੈੱਕ ਕਰੋ ਬਾਈ, ਕਿਆ ਬਾਤ ਆ। ਮਾਂ ਦਾ ਰਿਕਾਰਡ ਬਾਈ ਨੇ ਬਹੁਤ ਚੰਗਾ ਦੱਸਿਆ, ਬਰੀਡ ਇੱਕ ਨੰਬਰ ਆ।
ਦੋ ਦੰਦ ਹੋਈ ਹੋਣੀ ਹਜੇ।
ਓਕੇ ਬਾਈ, ਦੋ ਦੰਦ ਆ ਵੀਰੇ ਹਨਾ? ਦੋ ਦੰਦ ਆ ਹਨਾ? ਠੀਕ ਆ।
ਹੌਲੀ ਹੌਲੀ ਹੌਲੀ
ਤੋਰਾ ਚੈੱਕ ਕਰੋ ਕਰਮ ਵਾਲੀ ਦਾ, ਇੱਕ ਨੰਬਰ ਆ ਬਾਈ। ਆਰਡਰ ਆਰਡਰ ਦੇਖੋ ਕਮਾਲ ਦਾ, ਕੱਦ ਵੀ ਬਹੁਤ ਆ ਕਰਮ ਵਾਲੀ, ਕਿਆ ਬਾਤ ਆ ਬਾਈ,
ਮੋੜ ਲਿਆ।
ਕਿਆ ਬਾਤ ਆ। ਤੇ ਮੁੱਲ ਕੀ ਆ ਵੀਰੇ ਜਾਇਜ਼ ਦਾ? ਮੁੱਲ ਫੋਨ ਤੇ ਹੋ ਜੂ ਜੀ?
ਹਾਂਜੀ, ਮੁੱਲ ਫੋਨ ਤੇ ਜੀ।
ਠੀਕ ਆ ਬਾਈ, ਮੁੱਲ ਬਾਈ ਕਹਿੰਦਾ ਜਾਇਜ਼ ਹੋਊਗਾ, ਮੁੱਲ ਆ ਜਿਹੜਾ ਫੋਨ ਤੇ ਹੋ ਜਾਊਗਾ, ਖਿੱਚ ਕੇ ਮੁੱਲ ਰੱਖਾਂਗੇ, ਬਾਹਲਾ ਮੁੱਲ ਨਹੀਂ ਰੱਖਦੇ। ਕਿਸੇ ਪਾਸਿਓਂ ਬਾਈ ਵੈੜ ਹੱਥ ਧਰਾ ਨਹੀਂ, ਚਾਰੇ ਪਾਸਿਓਂ ਓਕੇ ਆ, ਸਾਰਾ ਰਿਕਾਰਡ ਮਿਲ ਜੂਗਾ। ਮਾਂ ਵੀ ਇਹਦੀ ਬਾਈ ਦੇ ਕੋਲ ਹੀ ਆ ਗਈ, ਫੁੱਲ ਬਰੀਟ ਆ।
ਪੰਦਰਾਂ।
ਇੱਕ ਵਾਰੀ ਹੋਰ ਤੋਰ ਦੇ ਬਾਈ, ਕੋਈ ਨਹੀਂ, ਐਂ ਲੈ ਜਾ, ਕੋਈ ਨੀ। ਦਿਨ ਬਸ ਚਾਰ ਪੰਜ ਲਊਗੀ।
ਹੌਲੀ ਤੋਰ,
ਲੇਵਾ ਲੂਵਾ ਬਾਹਲਾ ਕਰਮ ਵਾਲੀ ਦਾ, ਥਣ ਥੁਣ ਇੱਕ ਨੰਬਰ, ਪੂਰੀ ਵਿੱਥੀ ਦੇ, ਜਿਵੇਂ ਪਲੂਣ ਆ ਨਾ, ਥਣ ਬਾਹਲਾ ਚੰਗਾ ਲੱਗਿਆ। ਬਾਕੀ ਦੰਦਾਂ 'ਚ ਵੈੜਾ ਵੱਡੇ ਕੱਦ 'ਚ ਆ ਬਈ। ਲਿਆ ਮੋੜ ਲਿਆ ਵੀਰੇ।
ਹੌਲੀ ਤੋਰ, ਹੌਲੀ।
ਤੇ ਕਿਸੇ ਵੀਰ ਨੂੰ ਬਾਈ ਵੈੜ ਪਸੰਦ ਆਵੇ ਤਾਂ ਬਾਈ ਨਾਲ ਕਨੈਕਟ ਕਰ ਲਿਓ। ਉੱਥੇ ਬੰਨ੍ਹ ਦੇ ਵੀਰੇ, ਉੱਥੇ ਬੰਨ੍ਹ ਦੇ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।